ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਸਕੂਲ ਹੈਲਥ ਪ੍ਰੋਗਰਾਮ ਅਤੇ ਸਿਵਲ ਸਰਜਨ ਲੁਧਿਆਣਾ ਡਾਕਟਰ ਪ੍ਰਦੀਪ ਕੁਮਾਰ ਦੀ ਅਗਵਾਈ ਹੇਠ ਅਤੇ ਸਿਵਲ ਹਸਪਤਾਲ ਸਮਰਾਲਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਰਕਜੋਤ ਸਿੰਘ ਅਧੀਨ ਰਾਸ਼ਟਰੀ ਬਾਲ ਸਵਾਸਥ ਆਰ ਬੀ ਐਸ ਕੇ ਬਲਾਕ ਸਮਰਾਲਾ ਦੀ ਟੀਮ ਵੱਲੋਂ ਸਰਕਾਰੀ ਸਕੂਲ ਦੇ ਦੋ ਵਿਦਿਆਰਥੀਆਂ ਦੇ ਦਿਲ ਦਾ ਮੁਫਤ ਆਪਰੇਸ਼ਨ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਰਕਜੋਤ ਸਿੰਘ ਨੇ ਦੱਸਿਆ ਕਿ ਬਲਾਕ ਸਮਰਾਲਾ ਦੀ ਸਕੂਲ ਹੈਲਥ ਟੀਮ ਵੱਲੋਂ ਸਰਕਾਰੀ ਸਕੂਲ ਅਤੇ ਆਂਗਣਵਾੜੀ ਸੈਂਟਰ ਦੇ ਵਿਦਿਆਰਥੀਆਂ ਦਾ ਹਰ ਸਾਲ ਫ੍ਰੀ ਸਾਲਾਨਾ ਚੈੱਕਅਪ ਕੀਤਾ ਜਾਂਦਾ ਹੈ। ਚੈੱਕਅਪ ਦੌਰਾਨ ਜੇਕਰ ਕਿਸੇ ਬੱਚੇ ਦੀ ਕੋਈ ਬਿਮਾਰੀ ਦਾ ਪਤਾ ਲੱਗਦਾ ਤਾਂ ਉਸ ਦਾ ਇਲਾਜ ਸਰਕਾਰ ਵੱਲੋਂ ਸਰਕਾਰੀ ਖਰਚੇ ਤੇ ਕਰਵਾਇਆ ਜਾਂਦਾ ਹੈ। ਇਸੇ ਚੈੱਕਅਪ ਦੌਰਾਨ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਸਮਰਾਲਾ ਵਿਖੇ ਦੋ ਬੱਚਿਆਂ ਦਾ ਇਲਾਜ ਸਰਕਾਰੀ ਖਰਚੇ ਤੇ ਉੱਚ ਮਿਆਰੀ ਹਸਪਤਾਲ ਪੀਜੀਆਈ ਚੰਡੀਗੜ੍ਹ ਅਤੇ ਫੋਰਟਿਸ ਹਸਪਤਾਲ ਚੰਡੀਗੜ੍ਹ ਵਿਖੇ ਕਰਵਾਇਆ ਗਿਆ, ਜਿੱਥੇ ਕਿ ਇਲਾਜ ਦਾ ਪ੍ਰਾਈਵੇਟ ਖਰਚਾ ਚਾਰ ਲੱਖ ਰੁਪਏ ਸੀ, ਪਰ ਸਿਵਲ ਹਸਪਤਾਲ ਸਮਰਾਲਾ ਦੇ ਬਲਾਕ ਦੀ ਸਕੂਲ ਹੈਲਥ ਟੀਮ ਵੱਲੋਂ ਇਹ ਇਲਾਜ ਮੁਫਤ ਕਰਵਾਇਆ ਗਿਆ ਅਤੇ ਹੁਣ ਇਹ ਬੱਚੇ ਨਾਰਮਲ ਜੀਵਨ ਬਤੀਤ ਕਰ ਰਹੇ ਨੇ।
ਪੰਜਾਬ ਸਰਕਾਰ ਆਪਣੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਤੇ ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਜੀ, ਉਹਨਾਂ ਦੇ ਦਿਸ਼ਾ ਅਨੁਸਾਰ ਅਤੇ ਸਾਡੇ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ ਜੀ ਦੇ ਹਦਾਇਤਾਂ ਅਨੁਸਾਰ ਪੰਜਾਬ ਸਰਕਾਰ ਸਿਹਤ ਦੇ ਏਜੰਡੇ 'ਤੇ ਲਗਾਤਾਰ ਅੱਗੇ ਵਧ ਰਹੀ ਹੈ। ਇਸੇ ਏਜੰਡੇ ਤਹਿਤ ਇੱਕ ਸਾਡਾ ਪ੍ਰੋਗਰਾਮ ਹੈ ਰਾਸ਼ਟਰੀ ਬਾਲ ਸੁਰੱਖਿਆ ਕਾਰਜਕ੍ਰਮ ਆਰ ਬੀ ਐਸ ਕੇ। ਇਹਦੇ ਵਿੱਚ ਅਸੀਂ ਸਕੂਲਾਂ ਦੇ ਬੱਚਿਆਂ ਦੀ ਹਰ ਸਾਲ ਜਾਂਚ ਕਰਦੇ ਹਾਂ ਅਤੇ ਉਹਦੇ ਵਿੱਚ ਜੇ ਕੋਈ ਬੱਚੇ ਨੂੰ ਬਿਮਾਰੀ ਪਾਈ ਜਾਂਦੀ ਹੈ ਤਾਂ ਉਹਦਾ ਅਸੀਂ ਸਰਕਾਰ ਵੱਲੋਂ ਫ੍ਰੀ 'ਚ ਇਲਾਜ ਕਰਵਾਉਂਦੇ ਹਾਂ।
ਇਹ ਬੱਚਿਆਂ ਦੀ ਗੱਲ ਕਰੀਏ, ਦੋ ਬੱਚੇ ਜਿਹੜੇ ਡਿਟੈਕਟ ਕੀਤੇ ਗਏ ਸੀ, ਕਿਵੇਂ ਇਹਨਾਂ ਦਾ ਪਤਾ ਲੱਗਿਆ ਤੇ ਕਿਹੜੀ ਪ੍ਰੋਬਲਮ ਸੀ ਇਹਨਾਂ ਨੂੰ ਤੇ ਕਿੱਥੇ ਕਿੱਥੇ ਇਹਨਾਂ ਦਾ ਇਲਾਜ ਕਰਾਇਆ?
ਇਹ ਦੋ ਬੱਚੇ ਸੀ, ਅਭਿਰਾਜ ਸਿੰਘ ਅਤੇ ਸੀਤਾ ਕੁਮਾਰੀ। ਅਭਿਰਾਜ ਸਿੰਘ ਜਿਹੜਾ ਬੱਚਾ ਸੀ, ਇਹਨੂੰ ਦਿਲ ਦੀ ਬਿਮਾਰੀ ਸੀਗੀ ਟੈਟਰੋਲੋਜੀ ਆਫ ਫੈਲੋ, ਅਤੇ ਜਿਹੜਾ ਸੀਤਾ ਕੁਮਾਰੀ ਸੀ ਉਹਨੂੰ ਐਪਸਟਿਨ ਅਨੋਮਲੀ ਸੀਗੀ। ਇਹ ਦੋ ਹਾਰਟ ਦੀਆਂ ਬਿਮਾਰੀਆਂ ਸੀ ਜਿਨ੍ਹਾਂ ਦਾ ਆਪਰੇਸ਼ਨ ਤੋਂ ਬਿਨਾਂ ਇਹਨਾਂ ਦਾ ਜੀਵਨ ਨਹੀਂ ਅੱਗੇ ਚੱਲ ਸਕਦਾ ਸੀਗਾ। ਇਹਨਾਂ ਦੇ ਲੱਛਣ ਇਹ ਸੀਗੇ ਕਿ ਇਹਨਾਂ ਨੂੰ ਜਿਹੜਾ ਬੱਚਾ ਅਭਿਰਾਜ ਸੀ ਉਹ ਨੀਲਾ ਹੋ ਜਾਂਦਾ ਸੀ, ਉਹਦਾ ਗੰਦਾ ਤੇ ਸਾਫ਼ ਖੂਨ ਜਿਹੜਾ ਮਿਕਸ ਹੋ ਜਾਂਦੇ ਸੀ, ਉਹ ਸਾਹ ਚੜ੍ਹਦਾ ਸੀਗਾ ਤੇ ਉਹਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਤੇ ਵੱਧ ਫੁੱਲ ਨਹੀਂ ਰਿਹਾ ਸੀ। ਜਿਹੜਾ ਸੀਤਾ ਕੁਮਾਰੀ ਸੀ ਉਹ ਵੀ ਬੱਚੇ ਨੂੰ ਬਹੁਤ ਜ਼ਿਆਦਾ ਸਾਹ ਚੜ੍ਹਨ ਦੀ ਦਿੱਕਤ ਤੇ ਨੋਰਮਲ ਐਕਟੀਵਿਟੀ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਤੇ ਵੱਧ ਫੁੱਲ ਨਹੀਂ ਰਹੇ ਸੀ ਦੋਨੋਂ ਬੱਚੇ।
ਇਹ ਦੋਨੇ ਸਰਕਾਰੀ ਸਕੂਲ ਦੇ ਤਹਿਤ ਹੀ ਕਰਾਏ ਗਏ ਨੇ?
ਇਹ ਦੋਨੋਂ ਬੱਚੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਹਨ ਅਤੇ ਉੱਥੇ ਦੇ ਮੁੱਖ ਅਧਿਆਪਿਕਾ ਜਿਹੜੇ ਹੈ ਮਨਪ੍ਰੀਤ ਕੌਰ ਜੀ, ਉਹਨਾਂ ਦੀ ਜਿਹੜੀ ਅਗਵਾਈ ਹੇਠ ਇਹ ਸਾਰੇ ਚੈੱਕਅਪ ਹੋਏ।
ਅਹ ਡਾਕਟਰ ਸਾਹਿਬ, ਗੱਲ ਕਰੀਏ ਆਪਰੇਟ ਦੀ ਤਾਂ ਇਹ ਆਪਰੇਟ ਹੈ ਜਿਹੜੇ ਖਰਚਾ ਕਿੰਨਾ ਕੁ ਲਗਭਗ ਆ ਜਾਂਦਾ ਤੇ ਇਹਨਾਂ ਦੇ ਵੱਲੋਂ ਕਿੰਨਾ ਕੁ ਖਰਚਾ ਕੀਤਾ ਗਿਆ?
ਦੇਖੋ ਜੀ, ਸਰਕਾਰ ਨੇ ਜਿਹੜਾ ਵੀ ਇਹਨਾਂ ਦਾ ਇਲਾਜ ਕਰਾਇਆ ਉਹ ਸਾਰਾ ਇਲਾਜ ਬਿਲਕੁਲ ਫ੍ਰੀ ਹੋਇਆ, ਇਹਨਾਂ ਦਾ ਕੋਈ ਖਰਚਾ ਨਹੀਂ ਹੋਇਆ। ਪਰ ਜਿਵੇਂ ਕਿ ਆਮ ਲੋਕਾਂ ਨੂੰ ਇਹ ਪਤਾ ਵੀ ਇਹ ਦਿਲ ਦੇ ਜਿਹੜੇ ਆਪਰੇਸ਼ਨ ਹੁੰਦੇ ਆ ਬੜੇ ਕੰਪਲੀਕੇਟਡ ਆਪਰੇਸ਼ਨ ਹੁੰਦੇ ਆ, ਜ਼ਿਆਦਾਤਰ ਹਸਪਤਾਲ ਇਹਨਾਂ ਨੂੰ ਹੱਥ ਨਹੀਂ ਪਾਉਂਦੇ ਤੇ ਜੇ ਹੱਥ ਆਪਰੇਸ਼ਨ ਕੀਤਾ ਜਾਂਦਾ ਤਾਂ ਇਹਨਾਂ ਦਾ ਲੱਖਾਂ ਦੇ ਵਿੱਚ ਖਰਚਾ ਹੁੰਦਾ।
ਅਮ ਬੱਚਿਆਂ ਦੀ ਗੱਲ ਕਰੀਏ ਤੇ ਇਹਨਾਂ ਦਾ ਬੱਚਿਆਂ ਦਾ ਕਿੱਥੋਂ ਆਪਰੇਟ ਕਰਾਇਆ ਗਿਆ?
ਅਭਿਰਾਜ ਸਿੰਘ ਜਿਹੜਾ ਬੱਚਾ ਸੀਗਾ, ਸਨ ਆਫ ਹਰਪ੍ਰੀਤ ਤੇ ਨਵਜੀਤ ਕੌਰ, ਇਹਦਾ ਆਪਰੇਸ਼ਨ ਅਸੀਂ ਫੋਰਟਿਸ ਹਸਪੀਟਲ ਮੋਹਾਲੀ ਤੋਂ ਸਰਕਾਰ ਦੇ ਖਰਚੇ ਤੇ ਕਰਵਾਇਆ। ਸੀਤਾ ਕੁਮਾਰੀ, ਡਾਟਰ ਆਫ ਪ੍ਰਮੋਦ ਤਾਂਤੀ ਐਂਡ ਕਿਰਨ ਦੇਵੀ, ਇਹਨਾਂ ਦਾ ਆਪਰੇਸ਼ਨ ਅਸੀਂ ਪੀਜੀਆਈ ਸਰਕਾਰੀ ਹਸਪਤਾਲ ਚੰਡੀਗੜ੍ਹ ਤੋਂ ਕਰਾਇਆ।
ਡਾਕਟਰ ਸਾਹਿਬ, ਇਹਦੇ ਲੱਛਣ ਕੀ ਨੇ, ਕਿਵੇਂ ਪਤਾ ਲੱਗਦਾ ਤੇ ਇਹ ਬਿਮਾਰੀ ਕਿਵੇਂ ਲੱਗਦੀ ਹੈ?
ਕੰਜੈਨੀਟਲ ਹਾਰਟ ਡਿਜ਼ੀਜ਼ ਹੈ, ਇਹ ਇੱਕ ਗਰੁੱਪ ਆਫ ਇਲਨੈਸਿਸ ਹੈ। ਇਹਦੇ ਵਿੱਚ ਅਲੱਗ-ਅਲੱਗ ਲੱਛਣ ਅਲੱਗ-ਅਲੱਗ ਬਿਮਾਰੀਆਂ ਨਾਲ ਸੰਬੰਧਿਤ ਹੈ। ਮੋਟੇ ਤੌਰ ਤੇ ਕਹੀਏ ਤਾਂ ਜਾਂ ਤਾਂ ਬੱਚੇ ਨੂੰ ਪੈਦਾ ਹੋਣ ਤੇ ਕੋਈ ਦਿੱਕਤ ਆ ਸਕਦੀ ਹੈ, ਨੀਲਾ ਹੋ ਸਕਦਾ ਜਾਂ ਸਾਹ ਲੈਣ 'ਚ ਦਿੱਕਤ ਆ ਸਕਦੀ ਹੈ। ਥੋੜ੍ਹਾ ਬੜਾ ਹੋਏਗਾ ਤਾਂ ਵਧਣ ਫੁੱਲਣ 'ਚ ਦਿੱਕਤ ਆ ਸਕਦੀ ਹੈ। ਥੋੜ੍ਹੀ ਕਈ ਵਾਰੀ ਬੱਚੇ ਨੂੰ ਨਮੋਨੀਆ ਹੋ ਜਾਂਦਾ ਜਾਂ ਫਿਰ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਕਈ ਵਾਰੀ ਬੱਚੇ ਦੇ ਦਿਲ ਦੀ ਧੜਕਣ ਵੱਧ ਜਾਂਦੀ ਹੈ, ਕਈ ਵਾਰ ਬੱਚਾ ਕੰਜੈਸਟਿਵ ਕਾਰਡੀਅਕ ਫੇਲੀਅਰ 'ਚ ਪਹੁੰਚ ਜਾਂਦਾ। ਸੋ ਇਸ ਤਰ੍ਹਾਂ ਦੇ ਕੁਝ ਮੋਟੇ ਤੌਰ 'ਤੇ ਲੱਛਣ ਹੈ। ਬਾਕੀ ਡਾਕਟਰ ਚੈੱਕ ਕਰਕੇ ਹੀ ਦੱਸ ਸਕਦਾ ਵੀ ਹਾਂ, ਇਹਨੂੰ ਹਾਰਟ ਦੀ ਬਿਮਾਰੀ ਹੈ ਕਿ ਨਹੀਂ।
ਇਹ ਇਹਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ? ਜ਼ਿਆਦਾਤਰ ਲੱਛਣ ਕਿੱਥੋਂ ਬਿਮਾਰੀ ਲੱਗਦੀ ਹੈ?
ਰੋਕਥਾਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਟੀਕਾਕਰਨ ਦਾ ਬਹੁਤ ਰੋਲ ਹੈ ਕਿ ਜਿਹੜੇ ਅਸੀਂ ਬੱਚਿਆਂ ਦੇ ਟੀਕਾਕਰਨ ਲਵਾਉਂਦੇ ਹਾਂ, ਉਹ 'ਤੇ ਐਮ ਆਰ ਵੈਕਸੀਨ ਲਗਾਉਂਦੇ ਹਾਂ। ਤੋ ਐਮ ਆਰ ਦੇ ਵਿੱਚ ਇੱਕ ਅਸੀਂ ਰੁਬੈਲਾ ਦੀ ਆਪਣਾ ਜਿਹੜੀ ਬਿਮਾਰੀ ਹੁੰਦੀ ਹੈ, ਉਹ ਜਿਹੜੀ ਹੈ ਇਸ ਨੂੰ ਰੁਬੈਲਾ ਤੋਂ ਬਚਾਉਣ ਲਈ, ਰੁਬੈਲਾ ਜੇ ਬੱਚੇ ਨੂੰ ਹੋ ਜਾਏ ਗਰਭਵਤੀ ਮਾਂ ਨੂੰ ਤਾਂ ਇਹ ਹੋ ਸਕਦੀ ਹੈ। ਉਹਦੇ ਇਲਾਵਾ ਗਰਭਵਤੀ ਦੇ ਦੌਰਾਨ ਜੇ ਪਹਿਲੇ ਤਿੰਨ ਮਹੀਨੇ 'ਚ ਮਾਤਾ ਨੇ ਕੋਈ ਇਹੋ ਜਿਹੀ ਦਵਾਈ ਖਾ ਲਈ ਤਾਂ ਵੀ ਬੱਚੇ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ। ਬਾਕੀ ਇਹ ਜੈਨੇਟਿਕ ਕਾਜ਼ ਵੀ ਹੁੰਦੇ ਆ, ਕਈ ਵਾਰੀ ਕੋਈ ਮਾਂ-ਬਾਪ ਦੀ ਗਲਤੀ ਨਹੀਂ ਵੀ ਹੁੰਦੀ ਤਾਂ ਵੀ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ।
ਮੇਰਾ ਨਾਮ ਡਾਕਟਰ ਰਿਸ਼ਪਾਲ। ਇਹ ਜਿਹੜਾ ਸਕੀਮ ਹੈ ਐਨ ਐਚ ਐਮ ਅੰਡਰ ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਜਿਹਨੂੰ ਸ਼ੋਰਟ ਟਰਮ 'ਚ ਕਹਿ ਦਿੰਦੇ ਆਪਾਂ ਆਰ ਬੀ ਐਸ ਕੇ। ਅਤੇ ਦੋ ਬੱਚੇ ਸੀਗੇ, ਇੱਕ ਅਵਿਰਾਜ ਅਤੇ ਕਵਿਤਾ, ਜਿਨ੍ਹਾਂ ਦੀ ਹਾਰਟ ਦੀ ਸਰਜਰੀ ਹੋਈ ਆ ਅਤੇ ਸਰਜਰੀ ਜਿਹੜੀ ਸਕਸੈਸਫੁਲ ਆ, ਬੱਚੇ ਕਾਫੀ ਜ਼ਿਆਦਾ ਬੈਟਰ ਫੀਲ ਕਰਦੇ ਨੇ।
ਇਹ ਡਾਕਟਰ ਸਾਹਿਬ, ਸਰਚ ਕਿਵੇਂ ਕਰਦੇ ਹੋ ਬੱਚੇ ਦੀ?
ਸਰ ਸਰ ਜੀ, ਜਿਵੇਂ ਸਾਡੀ ਮੈਡੀਕਲ ਟੀਮ ਹੈ, ਮੇਰੇ ਨਾਲ ਡਾਕਟਰ ਸਤਵਿੰਦਰ ਹੈਗੇ ਨੇ, ਅਤੇ ਅਸੀਂ ਸਕੂਲ 'ਚ ਸਾਲ 'ਚ ਇੱਕ ਵਾਰੀ ਜਾਣਾ ਹੁੰਦਾ ਹੈਗਾ ਵਾ ਅਤੇ ਆਂਗਣਵਾੜੀਆਂ 'ਚ ਦੋ ਵਾਰੀ ਜਾਣਾ ਹੁੰਦਾ।
ਡਿਟੇਲ ਚ ਦੱਸ ਦਿਓ।
ਸਾਡੇ ਅੰਡਰ ਜਿਹੜੇ ਸਕੂਲ ਪੈਂਦੇ ਨੇ ਇੱਕ ਸੌ ਅਠਤਾਲੀ ਨੇ ਅਤੇ ਆਂਗਣਵਾੜੀਆਂ ਤਿੰਨ ਸੌ ਅੱਠ ਨੇ।
ਅਹ ਡਾਕਟਰ ਸਾਹਿਬ, ਗੱਲ ਕਰੀਏ ਤਾਂ ਇਹ 'ਚ ਕਿਹੜੇ ਕਿਹੜੇ ਸਕੂਲ ਅਹ, ਜਿਹੜੇ ਆ ਰਹੇ ਨੇ? ਪ੍ਰਾਈਵੇਟ ਸਕੂਲ ਵੀ ਇਹ 'ਚ ਇਨਵੋਲਵ ਕੀਤੇ ਜਾਂਦੇ ਨੇ ਤੁਹਾਡੇ ਵੱਲੋਂ ਜਾਂ ਸਰਕਾਰੀ ਸਕੂਲ ਹੀ ਨੇ?
ਨਹੀਂ, ਇਹਦੇ ਵਿੱਚ ਸਿਰਫ ਜਿਹੜੇ ਸਰਕਾਰੀ ਸਕੂਲ ਹੈ ਉਹੀ ਅਸੀਂ ਕਵਰ ਕਰਦੇ ਹਾਂ, ਪ੍ਰਾਈਵੇਟ।
ਅਹ, ਬਿਮਾਰੀਆਂ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਡਿਟੈਕਟ ਬਿਮਾਰੀਆਂ ਦਾ ਇਲਾਜ ਕਰਾ ਰਹੇ ਹੋ?
ਬਿਮਾਰੀਆਂ ਇਹਦੇ ਵਿੱਚ ਕਾਫੀ ਜ਼ਿਆਦਾ ਹੈਗੀਆਂ ਨੇ, ਜਿਵੇਂ ਕਿ ਮੇਨ ਮੇਨ ਤੁਹਾਨੂੰ ਜਿਵੇਂ ਹਾਰਟ ਦੀ ਹੋ ਗਈ, ਬਹੁਤ ਵੱਡੀ ਸਰਜਰੀ ਹੁੰਦੀ ਆ, ਸਪਾਈਨਲ ਦੀ ਹੁੰਦੀ ਆ, ਜਿਵੇਂ ਕਈਆਂ ਦੇ ਪੈਰ ਟੇਢੇ ਮੇਢੇ ਹੋ ਜਾਂਦੇ ਹੈਗੇ ਆ, ਬੁੱਲ੍ਹ ਫਟ ਜਾਂਦੇ ਹੈਗੇ ਆ, ਖੂਨ ਦੀ ਕਮੀ ਪੈ ਜਾਂਦੀ ਆ, ਦੰਦ ਦੰਦਾਂ ਦੀ ਪ੍ਰੋਬਲਮ ਆ ਜਾਂਦੀ ਹੈਗੀ ਆ ਅਤੇ ਸਕਿੰਨ ਦੀ ਵੀ ਆ ਜਾਂਦੀ ਆ ਸਾਡੇ ਵਿੱਚ, ਅਤੇ ਇੱਕ ਜਿਹੜਾ ਬੱਚੇ ਦੀ ਗਰੋਥ ਨਹੀਂ ਹੁੰਦੀ ਹੈਗੀ, ਇਹਨੂੰ ਸੈਮ ਕਹਿ ਦਿੰਦੇ ਆ ਜੀ, ਸੀਵੀਅਰ ਐਕਿਊਟ ਮਾਲ ਨਿਊਟ੍ਰੀਸ਼ਨ, ਇੱਦਾਂ ਦੇ ਹੋਰ ਬੱਚੇ ਵੀ ਆ ਜਿਹੜੀਆਂ ਡਿਜ਼ੀਜ਼ਾਂ ਸਾਡੇ ਕਰੋਨਿਕ ਡਿਜ਼ੀਜ਼ ਕਵਰ ਕਰਦੇ ਹਾਂ ਅਸੀਂ।
ਅਹ, ਗੱਲ ਕਰੀਏ ਸਰਕਾਰ ਦੀ ਤਾਂ ਪੰਜਾਬ ਸਰਕਾਰ ਵੱਲੋਂ ਇਹ ਕਦੋਂ ਜਿਹੜੀ ਹੈ ਸਕੀਮ ਲਾਗੂ ਕੀਤੀ ਗਈ ਸੀ?
ਇਹ ਸਕੀਮ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ, ਤਕਰੀਬਨ ਦੋ ਹਜ਼ਾਰ ਚੌਦਾਂ 'ਚ ਚੱਲ ਰਿਹਾ ਪਿਆ।
ਦੋ ਹਜ਼ਾਰ ਚੌਦਾਂ 'ਚ।
ਇਹ ਡਾਕਟਰ ਸਾਹਿਬ, ਪੇਰੈਂਟਸ ਦਾ ਅ, ਕੋਈ ਪੈਸਾ ਨਹੀਂ ਲੱਗਦਾ ਇਹਦੇ ਵਿੱਚ?
ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈਗੀ ਆ ਜਿਹਦੇ ਲਈ ਤੁਸੀਂ ਸਾਨੂੰ ਇੱਥੇ ਬੁਲਾਇਆ ਅਤੇ ਤੁਹਾਡਾ ਵੀ thanks ਕਰਦੇ ਹਾਂ। ਇਹ ਬਹੁਤ ਵੱਡਾ ਹੈਗਾ ਉਪਰਾਲਾ ਹੈਗਾ, ਜਿਹਦਾ ਵਿੱਚ ਪੇਰੈਂਟਸ ਦਾ ਕੋਈ ਖਰਚਾ ਨਹੀਂ ਹੁੰਦਾ ਹੈਗਾ। ਬਸ ਹਾਂ, ਅਸੀਂ ਰਿਕੁਐਸਟ ਇਹ ਕਰਦੇ ਹੈਗੇ ਆ, ਜਿਹੜੇ ਪੇਰੈਂਟਸ ਨੂੰ ਲਿਆਉਣਾ ਖੁਦ ਪੈਂਦਾ ਹੈਗਾ, ਇਹ ਤੋਂ ਇਲਾਵਾ ਹੋਰ ਕੋਈ ਖਰਚਾ ਨਹੀਂ ਹੈਗਾ।
ਇਹਦਾ ਫਿਰ ਖਰਚਾ ਕੌਣ ਚੱਕਦਾ ਵਾ?
ਇਹ ਗੌਰਮੈਂਟ ਸਰਕਾਰ ਚੱਕਦੀ ਹੈ।
कुमारी, दस साल की।
क्या प्रॉब्लम थी बच्चे को?
ਇਹਨੂੰ ਪ੍ਰੋਬਲਮ ਪਹਿਲਾਂ ਦੱਸ ਰਹੇ ਸੀ ਡਾਕਟਰ ਵੀ ਹਾਰਟ 'ਚ ਛੇਦ ਆ। ਉਸ ਤੋਂ ਬਾਅਦ ਫਿਰ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਕਿਹਾ ਵੀ ਆਪਰੇਸ਼ਨ ਕਰਨਾ ਪੈਣਾ, ਵੀ ਨਾੜ ਨਹੀਂ ਹੈਗੀ ਬਣੀ ਹੋਈ, ਫਿਰ ਉਹਦਾ ਹੀ ਹੋਇਆ। ਹੋਰ ਕੁਛ ਨਹੀਂ।
ਇਹ
ਜਦੋਂ ਖੇਲਦੀ ਕੂਦਦੀ ਸੀ, ਭੱਜਦੀ ਸੀ, ਵੀ ਨੀਲਾ ਪੈ ਜਾਂਦੀ ਸੀ, ਸਾਹ ਬਹੁਤ ਚੜਨੇ ਲੱਗ ਜਾਂਦਾ ਸੀਗਾ ਅਤੇ ਰੋਣੇ ਲੱਗ जाती थी, फिर खाना खुना नहीं खाती थी, बीमार ज़्यादा ਰਹਿੰਦੀ ਸੀਗੀ।
ਤੇ ਹੁਣ ਠੀਕ ਨੇ ਬਿਲਕੁਲ?
अभी ठीक है।
अ, खर्चे की बात करें तो खर्चा कि, कितना हुआ आपका?
खर्चा बस एक डेढ़ लाख लग गया होगा, तो सरकार तरफ से ही हुआ सब कुछ।
आपका एक भी पैसा नहीं लगा?
नहीं, मेरा मेरा एक भी नहीं हुआ।
अ, कैसे देखते हो सरकार की इस स्कीम को?
बहुत बढ़िया है।
कहाँ ऑपरेशन हुआ बच्चे का?
पी जी आई में।
अब ठीक है?
हाँ जी।
अ, बात करें अगर आप अ, को खुद से पैसों से खर्चा करना पड़ता तो आप करवा सकते थे अभी?
नहीं, अभी तो होता नहीं, वो तो सरकार के हाथ मदद से हमने कर लिया। डॉक्टर ने भी हमारा बहुत साथ दिया, मैडम ने भी साथ दिया, तब हुआ।
दवाई फ्री मिल रही है?
हाँ जी, दवाई तो अभी अपना पैसा लग रहा है, उतना ज़्यादा नहीं है, कम ही लग रहा है।
अब बिल्कुल ठीक है?
हाँ जी, अब ठीक है।
ਕਿੰਨੇ ਸਾਲ ਦਾ ਬੱਚਾ ਨੇ?
ਮੇਰਾ ਸੈਵਨ ਈਅਰ ਜੀ।
ਕੀ ਪ੍ਰੋਬਲਮ ਸੀ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਪ੍ਰੋਬਲਮ ਇਹ ਸੀ, ਸਾਹ ਚੜ੍ਹ ਜਾਂਦਾ ਸੀ ਮਾੜਾ ਤੁਰਨ ਦੇ ਸਾਰ, ਇੱਕ ਨੀਲਾ ਹੋ ਜਾਂਦਾ ਸੀਗਾ। ਇੱਕ ਡਾਕਟਰ ਕੋਲ ਗਏ ਸੀ, ਗਰੋਥ ਨਹੀਂ ਹੋ ਰਹੀ ਸੀ। ਜਦ ਦਿਖਾਉਣ ਗਏ ਡਾਕਟਰ ਨੂੰ, ਉਹ ਫਿਰ ਡਾਕਟਰ ਨੇ ਦੱਸਿਆ ਕਿ ਆਹ ਪ੍ਰੋਬਲਮ ਆ।
ਫਿਰ ਤੁਹਾਡੇ ਨਾਲ ਕਿਵੇਂ ਡਿਟੈਕਟ ਕੀਤਾ ਇਹਨਾਂ ਡਾਕਟਰਾਂ ਨੇ, ਰਾਬਤਾ ਕੀਤਾ?
ਇਹ ਆਪਣੇ ਆਂਗਣਵਾੜੀ ਤੋਂ ਜਦੋਂ ਐਡਮਿਟ ਕਰਾਇਆ, ਉਦੋਂ ਫਿਰ ਚੈੱਕ ਕਰਨ ਆਏ ਸੀਗੇ ਡਾਕਟਰ ਸਾਹਿਬ ਨੇ, ਉਦੋਂ ਫਿਰ ਉਹਨਾਂ ਨੇ ਦੱਸਿਆ
ਕੀ ਕਹਿੰਦੇ?
ਵੀ ਆਹ ਹਾਰਟ 'ਚ ਹੋਲ ਆ ਜੀ।
ਤੁਸੀਂ ਫਿਰ ਸਹਿਮਤੀ ਜਤਾਈ ਤੇ ਖਰਚੇ ਬਾਰੇ ਪਤਾ ਕੀਤਾ ਹੋਣਾ ਤੁਸੀਂ?
ਹਾਂ। ਖਰਚੇ ਬਾਰੇ ਪਹਿਲਾਂ ਪਤਾ ਕੀਤਾ ਸੀਗਾ, ਉਦੋਂ ਪੀ ਜੀ ਵਾਲੇ ਕਹਿੰਦੇ ਸੀ ਡੇਢ ਲੱਖ, ਪ੍ਰਾਈਵੇਟ ਵਾਲੇ ਜ਼ਿਆਦਾ ਕਹਿੰਦੇ ਸੀਗੇ।
ਫਿਰ ਤੁਹਾਨੂੰ ਹਸਪੀਟਲ, ਕਿਹੜੇ ਹਸਪੀਟਲ ਤੋਂ ਰਿਕਮੈਂਡ ਕੀਤਾ?
ਇਹ ਦੋ ਕਰ ਮੈਂ ਕਰਾਇਆ ਫੋਰਟਿਸ ਮੋਹਾਲੀ ਤੋਂ ਜੀ।
ਅੱਛਾ, ਤੇ ਖਰਚੇ ਦੀ ਗੱਲ ਕਰੀਏ ਤਾਂ ਖਰਚਾ ਤੁਹਾਡਾ ਸਰਕਾਰ ਨੇ ਪੇ ਕੀਤਾ?
ਸਾਰਾ ਸਰਕਾਰ ਨੇ ਪੇ ਕੀਤਾ ਜੀ। ਇੱਕ ਰੁਪਈਆ ਨਹੀਂ ਲੱਗਿਆ ਜੀ।
ਇੱਕ ਵੀ ਪੈਸਾ ਨਹੀਂ? ਕਿਵੇਂ ਦੇਖਦੇ ਹੋ ਇਸ ਸਕੀਮ ਨੂੰ?
ਸਕੀਮ ਵਧੀਆ ਜੀ, ਬਹੁਤ ਵਧੀਆ ਜੀ। ਹਰੇਕ ਨੂੰ ਜਿਹਨੂੰ ਕੋਈ ਪ੍ਰੋਬਲਮ ਆ ਉਹਨੂੰ ਲਾਹਾ ਲੈਣਾ ਚਾਹੀਦਾ ਜੀ ਇਹ ਸਕੀਮ ਦਾ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਹੋਰ ਬੱਚਿਆਂ ਦੇ?
ਮੈਸੇਜ ਇਹੀ ਆ ਵੀ ਇੱਕ ਤਾਂ ਅਗਰ ਧੰਨਵਾਦ ਇਹਨਾਂ ਦਾ, ਡਾਕਟਰ ਸਾਹਿਬ ਜਿਹੜੇ ਸਕੂਲ ਆ ਕੇ ਚੈੱਕ ਕਰਦੇ ਨੇ ਜੀ।